ਐਸਐਚਓ ਸਿਟੀ ਜਲਾਲਾਬਾਦ ਨੇ ਬਹੁਤ ਵਧੀਆ ਕੰਮ ਕੀਤਾ, ਸਚਿਨ ਕੰਬੋਜ ਨੇ। ਪਿਛਲੇ ਦਿਨੀ ਇੱਕ ਮੋਟਰਸਾਈਕਲ ਚੋਰੀ ਹੋਣ ਸੰਬੰਧੀ ਸਾਨੂੰ ਇਤਲਾਹ ਮਿਲੀ ਸੀਗੀ, ਜਿਹੜਾ ਕਚਹਿਰੀਆਂ ਦੇ ਵਿੱਚੋਂ। ਉਹਦੇ ਵਿੱਚ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਿਹੜਾ ਅਸੀਂ ਉਹਦੀ ਪੈਰਵੀ ਕੀਤੀ। ਉਹਦੇ ਵਿੱਚ ਸਾਨੂੰ ਮੁਕੱਦਮਾ ਜਿਹੜਾ ਅਸੀਂ ਦਰਜ ਕੀਤਾ ਸੀ 14 ਨੰਬਰ, ਉਹਦੇ ਵਿੱਚ ਸਾਨੂੰ 15 ਮੋਟਰਸਾਈਕਲ, ਇੱਕ ਐਕਟਿਵਾ ਜਿਹੜੀ ਬਰਾਮਦ ਕੀਤੀ ਅਸੀਂ ਚੋਰ ਕੋਲੋਂ ਜੀ। ਔਰ ਉਹਦੇ ਵਿੱਚ ਅਸੀਂ ਜਿਹੜਾ ਅੱਠ ਬੰਦੇ ਜਿਹੜੇ ਹੈਗੇ ਆ, ਉਹਨਾਂ ਤੇ ਅਸੀਂ ਜਿਹੜਾ ਮੁਕੱਦਮਾ ਦਰਜ ਕੀਤਾ, ਜਿਨ੍ਹਾਂ 'ਚ ਮੇਨ ਹੈਗਾ ਹਰਮਨ ਸਿੰਘ ਪੁੱਤਰ ਪਰਮਜੀਤ ਰੇਲਵੇ ਰੋਡ ਦਾ। ਇਸੇ ਤਰ੍ਹਾਂ ਜਿਹੜੇ ਟੋਟਲ ਅੱਠ ਬੰਦੇ ਨੇ ਜਿਹੜੇ ਜਿਨ੍ਹਾਂ ਤੇ ਪਰਚਾ ਅਸੀਂ ਦਰਜ ਕੀਤਾ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈਗੇ ਨੇ?
ਹਾਂ, ਉਹ ਰਿਕਾਰਡ ਅਸੀਂ ਕਢਵਾ ਰਹੇ ਹਾਂ ਜੀ, ਵੀ ਹੋਰ ਜੇ ਨਾ ਕੋਈ ਹੋਰ ਲਿਆ ਬਾਹਰਲੇ ਥਾਣਿਆਂ 'ਚ ਕੋਈ ਮੁਕੱਦਮਾ ਦਰਜ ਹੋਵੇ, ਉਹ ਰਿਕਾਰਡ ਵੀ ਅਸੀਂ ਕਢਵਾ ਰਹੇ ਹਾਂ। ਇਸ ਤੋਂ ਇਲਾਵਾ ਇਹਨਾਂ ਕੋਲੋਂ ਸਾਨੂੰ ਕਰੀਬ ਜਿਹੜੀਆਂ ਟਰੈਕਟਰਾਂ ਦੀਆਂ ਜਾਂ ਕਾਰਾਂ ਦੀਆਂ ਜਾਂ ਘਰਾਂ ਵਿੱਚ ਇਨਵਰਟਰ, ਉਹਨਾਂ ਦੀਆਂ ਬੈਟਰੀਆਂ, 15 ਬੈਟਰੀਆਂ ਉਹ ਇਹਨਾਂ ਕੋਲੋਂ ਮਿਲੀਆਂ ਸਾਨੂੰ। ਇਸ ਕਰਕੇ ਬਹੁਤ ਵਧੀਆ ਜਿਹੜਾ ਕੰਮ ਕੀਤਾ ਗਿਆ ਸਚਿਨ ਕੰਬੋਜ ਵੱਲੋਂ। ਤੇ
ਸਰ, ਇੱਕ ਇਹ ਹੁੰਦਾ ਲਾਪਰਵਾਹੀ ਨਾਲ ਕੋਈ ਗਲੀਆਂ 'ਚ ਜਿਵੇਂ ਵਹੀਕਲ ਠੱਲ ਦਿੰਦੇ ਨੇ ਜਾਂ ਕੋਈ ਬਾਹਰ ਲਾ ਦਿੰਦੇ ਨੇ, ਉਹਨਾਂ ਲੋਕਾਂ ਨੂੰ ਕੀ ਤੁਸੀਂ ਅਪੀਲ ਕਰਦੇ ਹੋ ਜੀ ਚੋਰੀ ਹੋ ਜਾਂਦੀ ਹੈ ਬਾਹਰ?
ਜੀ ਜੀ। ਮੈਂ ਰਿਕੁਐਸਟ ਕਰਦਾ ਜੀ ਤੁਹਾਡੇ ਚੈਨਲ ਮਾਧਿਅਮ ਰਾਹੀਂ ਵੀ ਜਿਹੜਾ ਇਹ ਠੀਕ ਆ, ਘਰਾਂ ਵਿੱਚ ਜਗ੍ਹਾ ਨਹੀਂ ਹੈਗੀ, ਤੁਸੀਂ ਕਾਰ ਲੈ ਲਈ, ਗਲੀ ਵਿੱਚ ਲਾਓ, ਬਟ ਨਾਲ ਹੀ ਹੈ ਸੀਸੀਟੀਵੀ ਜ਼ਰੂਰ ਲਵਾਓ, ਕਿਉਂਕਿ ਆਮ ਅਸੀਂ 10 ਤੋਂ 15 ਹਜ਼ਾਰ ਦੇ ਵਿੱਚ ਬਹੁਤ ਵਧੀਆ ਜਿਹੜਾ ਸੀਸੀਟੀਵੀ ਕੈਮਰਾ ਲੱਗ ਜਾਂਦਾ। ਉਹਦੇ ਨਾਲ ਕਾਰ ਮਾਲਕ ਨੂੰ ਤਾਂ ਸਹੂਲਤ ਹੈਗੀ ਆ, ਸਾਨੂੰ ਵੀ ਬਹੁਤ ਸਹੂਲਤ ਮਿਲਦੀ ਆ, ਕਿਉਂਕਿ ਉਹਦੇ ਆਧਾਰ ਤੇ ਹੀ ਅਸੀਂ ਕੋਈ ਕਿਸੇ ਜਿਹੜਾ ਚੋਰੀ ਹੋਈ ਆ ਜਾਂ ਕੋਈ ਹੋਰ ਕਈ ਵਾਰ ਕੋਈ ਗਲੀ ਦੇ ਵਿੱਚ ਲੜਾਈ ਝਗੜਾ ਹੋ ਜਾਂਦਾ, ਉਹਨੂੰ ਵੈਰੀਫਾਈ ਕਰਨ 'ਚ ਸਾਨੂੰ ਮਦਦ ਮਿਲਦੀ ਆ। ਸੋ ਮੈਂ ਬੇਨਤੀ ਕਰਦਾ ਵੀ ਉਹ ਜੇ ਚਲੋ ਤੁਸੀਂ ਕਾਰ ਨਹੀਂ ਲਾ ਸਕਦੇ ਘਰ ਦੇ ਵਿੱਚ, ਬਾਹਰ ਲਗਾ ਰਹੇ ਹੋ, ਪਰ ਉਹਨੂੰ ਨਿਗਰਾਨੀ ਰੱਖਣ ਲਈ ਇੱਕ ਕੈਮਰਾ ਜ਼ਰੂਰ ਲਗਵਾਓ।
ਉਹ ਸਰ, ਕਈ ਵਾਰੀ ਵੇਖਣ ਚ ਆਇਆ ਵੀ ਮੋਟਰਸਾਈਕਲ ਦੀ ਲਾਪਰਵਾਹੀ ਹੋ ਜਾਂਦੀ ਏ, ਵੀ ਬਾਹਰ ਠੱਲ ਕੇ ਆਪ ਅੰਦਰ ਚਲੇ ਗਏ।
ਜੀ ਜੀ।
ਤੇ ਕੋਈ ਉਹਨੂੰ ਲੋਕ ਦਾ ਜਾਂ ਕੋਈ ਪ੍ਰਬੰਧ ਕਰਨ।
ਹਾਂਜੀ, ਹਾਂ, ਉਹ ਤਾਂ ਹੈ ਜੀ। ਦੇਖੋ, ਕਈ ਵਾਰ ਕੀ ਹੁੰਦਾ, ਲੋਕ ਕਹਿੰਦੇ ਵੀ ਮੈਂ ਤਾਂ 1 ਮਿੰਟ ਲਈ ਅੰਦਰ ਗਿਆ ਸੀਗਾ ਤੇ ਬਾਹਰੋਂ ਮੋਟਰਸਾਈਕਲ ਚੋਰੀ ਹੋ ਗਿਆ। ਚੋਰ ਕੋਈ ਪਤਾ ਨਹੀਂ ਕਿੱਥੇ ਫਿਰਦੇ ਨੇ। ਤੁਸੀਂ ਮੋਟਰਸਾਈਕਲ ਲਗਾਇਆ, ਚੋਰ ਦੀ ਨਿਗਰਾਨੀ ਪੈ ਗਈ ਵੀ ਇਹ ਬੰਦਾ ਲਾ ਕੇ ਚਾਬੀ ਵਿੱਚੇ ਛੱਡ ਜਾਂਦੇ ਆ, ਉਹਨੇ ਚਾਬੀ ਲਾਈ, ਮੋਟਰਸਾਈਕਲ ਲੈ ਜਾਂਦੇ। ਇੰਨਾ ਸਿਰ ਦਾ ਹੁੰਦਾ। ਤੁਸੀਂ ਸਿਰਫ ਇਹ ਕਰੋ ਵੀ ਆਪਦਾ ਮੋਟਰਸਾਈਕਲ ਤਾਂ ਹਿਫਾਜ਼ਤ ਕਰ ਲਓ, ਉਹਨੂੰ ਕੋਈ ਵਧੀਆ ਲੌਕ ਲਗਾ ਲਓ, ਜਾਂ ਅੱਜ ਕੱਲ੍ਹ ਯੂਪੀਆ ਜਿਹੜੇ ਆਉਂਦੇ ਨੇ ਟਰੈਕਰ, ਉਹ ਟਰੈਕਰ ਵਧੀਆ ਲੱਗ ਸਕਦੇ ਨੇ ਮੋਟਰਸਾਈਕਲਾਂ ਦੇ ਵਿੱਚ। ਸੋ ਸਾਡੇ ਵੱਲੋਂ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਕੋਈ ਰਿਕਵਰੀ ਕੀਤੀ ਜਾਵੇ, ਬਟ ਜਿਹੜੇ ਕੋਈ ਆਮ ਪਬਲਿਕ ਆ, ਉਹਨੂੰ ਮੈਂ ਅਪੀਲ ਕਰਦਾ ਵੀ ਆਪਦੇ ਕੋਈ ਟਰੈਕਰ ਲਗਵਾਓ, ਨਾਲ ਕੈਮਰੇ ਲਗਵਾਓ।
ਧੰਨਵਾਦ।
ਜਿਹੜੇ ਮੋਟਰਸਾਈਕਲ ਸਰ ਬਰਾਮਦ ਹੋਏ ਨੇ, ਜਲਾਲਾਬਾਦ ਦੇ ਨੇ ਕਿ ਆਸੇ-ਪਾਸੇ ਪਿੰਡਾਂ ਸ਼ਹਿਰਾਂ ਦੇ ਨੇ?
ਨਹੀਂ, ਅਲੱਗ-ਅਲੱਗ ਨੇ, ਕੋਈ ਪਿੰਡਾਂ ਚੋਂ ਚੋਰੀ ਹੋਏ ਆ ਜਾਂ ਨਾਲ ਦੇ ਸ਼ਹਿਰਾਂ ਚੋਂ, ਫਾਜ਼ਿਲਕਾ ਤੋਂ ਜਾਂ ਫਿਰੋਜ਼ਪੁਰ ਤੋਂ, ਅਲੱਗ-ਅਲੱਗ ਚੋਰੀ ਕੀਤੀ ਇਹਨਾਂ ਨੇ।
ਕਿ ਇਹਨਾਂ ਨੂੰ ਰਿਮਾਂਡ ਤੇ ਜਾਂ ਕੋਈ ਮੁੱਢਲੀ ਜਾਣਕਾਰੀ ਬਰਾਮਦ ਕਰੋਗੇ ਜੀ?
ਹਾਂਜੀ। 2 ਦਿਨ ਦਾ ਰਿਮਾਂਡ ਲਿਆ ਜੀ ਅਸੀਂ, ਪੁੱਛਗਿੱਛ ਸਾਡੀ ਜਾਰੀ ਹੈ। ਹੋ ਸਕਦਾ ਕੋਈ ਹੋਰ ਵੀ ਸਾਨੂੰ ਕੋਈ ਰਿਕਵਰੀ ਹੋ ਜਾਏ, ਉਹਦੇ ਬਾਰੇ ਵੀ ਤੁਹਾਨੂੰ ਅਸੀਂ ਜਾਣਕਾਰੀ ਦੇਵਾਂਗੇ। ਧੰਨਵਾਦ।